ਨਾਮਾ ਕਹੇ ਤਿਲੋਚਨਾ ਮੁਖ ਤੇ ਨਾਮ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ।
ਹੁਣ ਉਹ ਜਿਹੜਾ ਨਾਮਾ ਸੀਗਾ ਉਹ ਤਿਲੋਚਨ ਨੂੰ ਕਹਿੰਦਾ, ਨਾਮਾ ਕਹੇ ਤਿਲੋਚਨਾ
ਮੁਖ ਤੇ ਰਾਮ ਸੰਭਾਲ,
ਤੂੰ ਰਾਮ ਰਾਮ ਕਰ, ਛੱਡ ਪਰੇ। ਇਹ ਜ਼ਰੂਰੀ ਨਹੀਂ ਸਾਰੇ ਆਦਮੀ ਹੀ ਛੀਪੇ ਨੇ। ਜੇ ਛੀਪਾ ਕਰਦਾ ਕੰਮ ਹੱਥ ਪੈਰ ਨਾਲ, ਹੱਥ ਪੈਰ ਨਾਲ ਕਰਦਾ ਨਾ, ਚੀਤ ਨਿਰੰਜਣ ਨਾਲ, ਚਿੱਤ ਹੱਥ ਪੈਰ ਨਾਲ ਜੇ ਕੰਮ ਕਰਦਾ ਫੇਰ ਇਹ ਤੇ ਲਾਗੂ ਨਹੀਂ ਹੁੰਦਾ ਹੈ।
ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ
ਜੇ ਕੋਈ ਵੀ ਚੀਜ਼ ਕਰਦਾ ਹੱਥ ਪੈਰ ਤੱਕ ਸੀਮਤ ਹੈ, ਮਨ ਨਾਲ ਸੀਮਤ ਨਹੀਂ ਹੈ। ਹੱਥ ਪੈਰ ਕਰ ਕੰਮ ਸਭ ਸੰਸਾਰ ਦੇ ਜਿੰਨੇ ਨਕਸ਼ੇ ਨੇ ਹੱਥ ਪੈਰ ਤੇ ਰੱਖੋ, ਇਹਨਾਂ 'ਚ ਖੁਬੋ ਨਾ। ਹੱਥ ਪੈਰ ਕਰ ਕੰਮ ਸਭ ਚੀਤ ਨਿਰੰਜਣ, ਚਿੱਤ ਨਿਰੰਜਣ ਨਾਲ ਆ ਕੇ ਰੱਖੋ।
ਨਾਲ।
ਦੁਨੀਆ ਦੇ ਵਿੱਚ ਕੁਝ ਵੀ ਤੁਸੀਂ ਕਰ ਸਕਦੇ ਹੋ, ਦੁਨੀਆ 'ਚ ਰਹਿੰਦੇ ਹੋਏ ਵੀ ਮੁਕਤ ਕਿਵੇਂ ਹੋ ਸਕਦੇ ਹੋ? ਦੁਨੀਆ ਦੇ ਵਿੱਚ ਰਹਿੰਦੇ ਹੋਏ ਵੀ, ਸਰੀਰ 'ਚ ਰਹਿੰਦੇ ਹੋਏ ਵੀ ਸਰੀਰ ਤੋਂ ਮਾਇਆ ਦੇ ਮੋਹ ਤੋਂ ਕਿਵੇਂ ਬਚ ਸਕਦੇ ਹੋ? ਜੇ ਚਿੱਤ ਨਿਰੰਜਣ ਨਾਲ ਹੋਵੇ। ਮਜ਼ਦੂਰੀ ਕਰਦਾ ਕੋਈ ਆਦਮੀ, ਚਾਹੇ ਕਿੱਡੀ ਵੀ ਵੱਡੀ ਪੋਸਟ ਹੈ ਉਹਦੀ, ਕੰਮ ਬਗਾਨਾ ਸਮਝ ਕੇ ਕਰਦਾ। ਕੰਮ ਚੋਂ ਕੀ ਪ੍ਰੋਫਿਟ ਉਹਨਾਂ ਨੂੰ ਕੋਈ ਮਤਲਬ ਨਹੀਂ, ਉਹਦੀ ਤੋਂ ਤਨਖਾਹ ਦਾ ਹੀ ਮਤਲਬ ਹੈ। ਉਹਦੀ ਕੋਈ ਸਰਦਰਦੀ ਨਹੀਂ ਹੈ ਜੇ ਮਾਲਕ ਨੂੰ ਘਾਟਾ ਪਊ ਜਾਂ ਵਾਧਾ ਹੋਊ, ਵਾਧਾ ਹੋਊ ਕਿੰਨਾ ਹੋਊ ਉਹਨੂੰ ਕੋਈ ਮਤਲਬ ਨਹੀਂ। ਉਹ ਤਾਂ ਮੈਨੂੰ ਕੀ ਮਿਲਣਾ ਉਹਦੇ ਤੇ ਹੀ ਮਤਲਬ ਹੈ। ਤੂੰ ਆਪਣੇ ਬਸ ਵੀ ਦਾਲ ਰੋਟੀ ਤੇ ਮਤਲਬ ਰੱਖ ਵੀ ਤੇਰੀ ਤਾਂ ਦਾਲ ਰੋਟੀ ਹੋਈ ਹੈ, ਜੋ ਕਰਦਾ ਦਾਲ ਰੋਟੀ ਹੈ। ਚਾਹੇ ਆਟੇ ਲਾਉਣ ਜਿਉ ਸੋਨ ਸਮਾਨ ਸਰੀਰ, ਵੀ ਤੈਨੂੰ ਤਾਂ ਆਟਾ ਲੂਣ ਹੀ ਮਿਲਣਾ, ਆਟੇ ਲਾਉਣ ਵਾਸਤੇ ਮੈਂ ਤਾਂ ਕਰਦਾ, ਇਹ ਜੋ ਲੱਭਣ ਨੂੰ ਕੁਛ ਨਹੀਂ, ਆਟੇ ਲਾਉਣ ਵਾਸਤੇ ਕਰਦਾ ਜੋ ਕੁਛ ਕਰਦਾ।
ਸੋਨ ਸਮਾਨ ਸਰੀਰ
ਜੇ ਤਾਂ ਇਹ ਮੰਨ ਕੇ ਕਰਦਾ ਕੋਈ ਵੀ ਕੰਮ, ਫਿਰ ਤਾਂ ਉਹਨੂੰ ਉਹ ਹੈ ਨਹੀਂ ਕਿ ਉਹਦਾ ਆਟਾ ਲਾਉਣਾ ਹੈ, ਜ਼ਿਆਦਾ ਨਹੀਂ ਹੈ। ਜੇ ਕੁਝ ਹੋਰ ਪਲਾਨ ਬਣਾ ਕੇ ਕਰਦਾ ਫਿਰ ਛੀਪਾ ਛਾਇਆ ਲਿਆ,
ਛੀਪਾ ਸ਼ੈਲਾ
ਫਿਰ ਨਕਸ਼ਾ ਹੋਰ ਹੈ, ਸੇਖ ਚਲੀ ਮੋਹ ਵਿੱਚ ਜਵਾਨੀ ਆਊਗੀ, ਉਹਦਾ ਅੰਡਾ ਮੁਰਗੀ ਲਾਊਗਾ, ਫਿਰ ਉਹ ਛੀਪਾ ਹੈ। ਉਹ ਸੇਖ ਚਲੀ ਉਹ ਛੀਪਾ, ਸਮਝਿਆ ਨਹੀਂ? ਜੇ ਤਾਂ ਸ਼ੇਖ ਚਲੀ ਮੋਹ ਦੱਸਦਾ ਵੀ ਹੁਣ ਮੈਂ ਆਹ ਪੈਸੇ ਇੰਨੇ ਜੋੜ ਲੈਣੇ ਨੇ, 6 ਮਹੀਨੇ ਨੂੰ ਇੰਨੇ ਹੋ ਜਾਣਗੇ, ਸਾਲ ਨੂੰ ਇੰਨੇ ਹੋ ਜਾਣਗੇ, ਫਿਰ ਐਂ ਕਰੂੰਗਾ, ਫਿਰ ਤਾਂ ਛੀਪਾ। ਕੰਮ ਕਰਦਾ, ਨਕਸ਼ੇ ਕੋਈ ਹੋਰ ਬਣਾਉਂਦਾ,
ਪਲੈਨਿੰਗ ਬਹੁਤ ਹੋਰ ਹੈ ਕੋਈ।
ਫਿਰ ਤਾਂ ਛੀਪਾ। ਜੇ ਉਹ ਕਹਿੰਦਾ ਵੀ ਮੈਂ ਆਪਣਾ ਤਾਂ ਆਟਾ ਲੂਣ ਹੈ, ਹੋਰ ਕੁਝ ਨਹੀਂ, ਤੇ ਫਿਰ ਛੀਪਾ ਹੈ ਜੀ। ਫਿਰ ਨਾਮਾ, ਜੇ ਉਹ ਕਰਦਾ ਫਿਰ ਛੀਪਾ। ਇੱਥੇ ਹੀ ਖੜੀ ਹੈ ਗੱਲ।
ਹਾਂਜੀ।
ਕਬੀਰਾ ਹਮਰਾ ਕੋ ਨਹੀਂ ਹਮ ਕਿਸ।
ਯਾਨੀ ਘਰ ਛੱਡਣ ਨੂੰ ਨਹੀਂ ਕਿਹਾ, ਮਾਇਆ ਵਿੱਚ ਉਦਾਸੀ ਵਾਲੀ ਗੱਲ ਦੱਸੀ ਹੈ। ਗੁਰਮੁਖ ਮਾਇਆ ਵਿੱਚ ਉਦਾਸੀ ਕਿਵੇਂ ਹੁੰਦਾ ਹੈ, ਉਹ ਗੱਲ ਤੇ ਰੋਸ਼ਨੀ ਪਈ ਹੋਈ ਹੈ। ਮਾਇਆ ਹੈ, ਚਾਹੇ ਤਨਖਾਹ ਜਿੰਨੀ ਵੀ ਮਰਜ਼ੀ ਮਿਲਦੀ ਹੈ, ਉਹ ਤੇਰਾ ਆਟਾ ਲਾਉਣੇ ਵਿੱਚ ਜਿੰਨੀ ਮਰਜ਼ੀ ਮਿਲਦੀ ਹੈ, ਤੂੰ ਆਟੇ ਲਾਉਣ ਦੇ ਬਾਅਦ ਤੇਰਾ ਕੁਝ ਨਹੀਂ ਇੱਥੇ, ਰੋਟੀ ਕਪੜਾ। ਹਾਂ,
ਔਰ ਮਕਾਨ। ਨਾਮਾ ਕਹੇ ਤਿਰਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਰਾਮ।
ਕਹਿੰਦੇ ਹੱਥ ਪੈਰ ਨਾਲ ਕੰਮ ਕਰੀ ਜਾ ਜਿਹੜਾ ਹੁੰਦਾ, ਚਿੱਤ ਨਿਰੰਜਨ ਨਾਲ ਰੱਖ। ਆਖਰ ਤਾਂ ਚਿੱਤ ਮਾਇਆ ਤੋਂ ਪਰੇ ਰੱਖ, ਅੰਦਰ ਵਾਲਾ ਨਿਰੰਜਨ ਹੈ। ਜਦੋਂ ਮਨ ਨਿਰੰਜਨ ਨਾਲ ਜੁੜਦਾ ਫਿਰ ਮਨ ਨਹੀਂ ਰਹਿੰਦਾ, ਚਿੱਤ ਰਹਿੰਦਾ। ਮਨ ਓਨਾ ਚਿਰ ਇਹਦਾ ਨਾਂ ਜਿੰਨਾ ਚਿਰ ਮਾਇਆ ਦਾ ਮੋਹ ਇਹਨੂੰ। ਇਹ ਮਨ ਨੂੰ ਚਿੱਤ ਕਿਹਾ ਹੈ, ਦੁਚਿੱਤੀ ਹੈ। ਜਦ ਦੁਚਿੱਤੀ ਛੁੱਟ ਗਈ, ਚਿੱਤ ਇੱਕੋ ਰਹਿ ਗਿਆ। ਫਿਰ ਜਿਹੜਾ ਮਨ ਹੈ ਉਹ ਮਨ ਨਹੀਂ, ਉਹਦਾ ਨਾਂ ਫਿਰ ਕਿਹਾ ਹੋਇਆ। ਜਦ ਪਲਟ ਜਾਂਦਾ ਫਿਰ ਚਿੱਤ ਹੈ। ਚਿੱਤ ਹੁੰਦਾ ਹਾਰਿਆ ਹੋਇਆ, ਭਲਵਾਨ ਚਿੱਤ ਹੋ ਗਿਆ। ਚਿੱਤ ਕੋਈ ਉਹ ਲਫ਼ਜ਼ ਨਹੀਂ ਹੈ ਜਿਹੜਾ ਢਹਿ ਗਿਆ, ਹਾਰ ਮੰਨ ਗਿਆ, ਉਹ ਚਿੱਤ ਹੈ। ਜਦੋਂ ਮਨ ਹਾਰ ਮੰਨ ਜਾਂਦਾ, ਇਹਦਾ ਨਾਂ ਉਦੋਂ ਚਿੱਤ ਹੈ। ਉਹ ਦੂਏ ਦੀ ਪਹਿਲਾਂ ਹੀ ਹਾਰ ਮੰਨੀ ਹੋਈ ਅੰਦਰਲੇ ਦੀ। ਆਕੀ ਮਨ ਹੈ, ਮਨ ਮਵਾਸੀ ਰਾਜਾ। ਕਬੀਰ ਨੂੰ ਮਨ ਨੂੰ ਮਵਾਸੀ ਰਾਜਾ ਕਹਿੰਦਾ, ਚਿੱਤ ਨੂੰ ਮਵਾਸੀ ਰਾਜਾ ਨਹੀਂ ਕਿਹਾ ਹੋਇਆ। ਚਿੱਤ ਦਾ ਲਫ਼ਜ਼ੀ ਮਤਲਬ ਇਹ ਹੈ ਜਿਹਨੇ ਹਾਰ ਮੰਨ ਲਈ। ਜਿਹੜਾ ਆਕੀ ਹੈ ਉਹ ਮਨ ਹੈ, ਜਿਹੜਾ ਨਹੀਂ ਆਕੀ ਉਹ ਚਿੱਤ ਹੈ। ਜਦੋਂ ਮਨ ਵੀ ਆਕੀ ਨਹੀਂ ਰਹਿੰਦਾ, ਹਾਰ ਮੰਨ ਜਾਂਦਾ, ਚਿੱਤੇ ਹੋ ਜਾਂਦਾ। ਫਿਰ ਚਿੱਤ ਹੋ ਜਾਣਾ, ਢਹਿ ਜਾਣਾ।
ਨਾਲ ਚਿੱਤ
Nanak ਗਰੀਬ ਢਹਿ ਪਿਆ, ਫਿਰ ਇਹ ਚਿੱਤ ਹੈ, ਫਿਰ ਮਨ ਨਹੀਂ ਇਹਦਾ ਨੂੰ ਹੋਏਗਾ।
ਦੁਆਰੇ
ਰਾਮ ਨਾਲ ਆਵੋ, ਰਾਮ ਨਾਲ ਚਿੱਤ ਹੋ ਕੇ ਹੀ ਲੱਗੂਗਾ, ਹਾਰ ਮੰਨ ਕੇ ਲੱਗੂਗਾ।
ਚੀਤ।
ਨਹੀਂ ਤਾਂ ਸ਼ਰੀਕ ਹੈ ਰਾਮ ਦਾ, ਤਾਂ ਰਾਮ ਤਾਂ ਸਮਝਦੇ ਕੁਝ ਨਹੀਂ। ਫਿਰ ਤਾਂ ਰਾਵਣ ਹੈ, ਇਹਦਾ ਰਾਮ ਨੂੰ ਕਹਿੰਦਾ ਨਿਕਲ ਬਾਹਰ, ਗਦਾ ਮੇਰੇ ਕੋਲ ਵੀ ਹੈ। ਹਾਂਜੀ।